ਇੱਕ ਵਾਰੀ ਇਹਨੇ ਫਲ ਭੁਗਤ ਲਿਆ, ਕਿਉਂਕਿ ਕਿਸਾਨਾਂ ਬਾਰੇ ਗਲਤ ਬੋਲੀ ਸੀ ਨਾ, ਭਾਜੀ ਮੁੜ ਗਈ ਨਾ, ਥੱਪੜ ਏਅਰਪੋਰਟ 'ਤੇ ਪਿਆ। ਅਸੀਂ ਇਹ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਹੀ ਨਾ ਹੋਵੇ, ਕਿਉਂਕਿ ਇਹਦੇ ਰਿਲੀਜ਼ ਹੋਣ ਦੇ ਨਾਲ ਵਿਵਾਦ ਬੜੇ ਖੜ੍ਹੇ ਹੋਣੇ ਨੇ। ਆਪਸ ਦੇ ਵਿੱਚ ਹਿੰਦੂ ਸਿੱਖਾਂ ਦੇ ਵਿਵਾਦ ਖੜ੍ਹੇ ਹੋ ਸਕਦੇ ਨੇ। ਅਤੇ ਇਹ ਜਿਹੜੀ ਬੀਬੀ ਕੰਗਣਾ ਹੈਗੀ ਹੈ, ਇਹਦਾ ਤਾਂ ਸ਼ੁਰੂ ਤੋਂ ਹੀ ਕੰਮ ਇਹ ਰਿਹਾ ਹੈਗਾ ਜੀ, ਇਹਨੇ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਹੀ ਰਹੀ ਹੈ। ਪਰ ਮੈਂ ਇਹਨੂੰ ਦੱਸਣਾ ਚਾਹੁੰਦਾ, ਜਿਹੜਾ ਸਿੱਖਾਂ ਦਾ ਨੇ ਕਿਰਦਾਰ ਦਿਖਾਇਆ ਨਾ, ਕਿਰਦਾਰ ਕੀ ਹੈ, ਸਿੱਖ ਕੀ ਨੇ? ਸਿੱਖ ਉਹ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਲੰਗਰ ਲਾਇਆ, ਸਿੱਖ ਉਹ ਨੇ ਜਿਨ੍ਹਾਂ ਨੇ ਆਕਸੀਜਨ ਦੇ ਤੱਕ ਲੰਗਰ ਲਾਏ ਨੇ। ਇਹ ਸਿੱਖਾਂ ਦਾ ਕਿਰਦਾਰ ਹੈ। ਜੋ ਤੂੰ ਕਿਰਦਾਰ ਦਿਖਾ ਰਹੀ ਹੈ, ਉਹ ਕਿਰਦਾਰ ਬਿਲਕੁਲ ਗਲਤ ਦਿਖਾ ਰਹੀ ਹੈ।
ਖਾਲਸਾ ਭਿੰਡਰਾਂ ਵਾਲਿਆਂ ਦੇ ਅੱਜ ਤੱਕ ਕੋਈ ਕੇਸ ਐਸਾ ਹੈ ਜਿਹੜਾ ਕੋਰਟ ਦੇ ਵਿੱਚ ਦਰਜ ਹੋਇਆ ਹੋਵੇ ਉਹਨਾਂ ਦੇ ਖਿਲਾਫ, ਕਿਸੇ ਧੀ ਭੈਣ ਦੇ ਖਿਲਾਫ ਜਾਂ ਐਨੀ ਕੁਛ ਵੀ ਹੋਵੇ? ਪਰ ਖਾਲਸਾ ਜੀ ਦਾ ਜਿਹੜਾ ਐਤਕੀ ਫਿਲਮ ਦੇ ਵਿੱਚ ਇਸ ਮੈਡਮ ਨੇ ਸਾਡਾ ਕਿਰਦਾਰ ਵਿਗਾੜਿਆ ਜਾ ਰਿਹਾ, ਇਹ ਉਹ ਜਾਣ ਬੁੱਝ ਕੇ ਗਲਤੀ ਕਰ ਰਹੀ ਹੈ, ਸਾਨੂੰ ਆਪਸ 'ਚ ਭਾਈਚਾਰੇ ਨੂੰ ਤੋੜਨ ਵਾਸਤੇ ਕਰ ਰਹੀ ਹੈ। ਆਪ ਜੀ ਨੂੰ ਪਤਾ ਹੋਵੇਗਾ, ਜਿਹੜਾ ਹੁਣੇ ਪਿੱਛੇ ਕਲਕੱਤੇ ਇੱਕ ਮੈਡਮ ਨੂੰ, ਬੱਚੀ ਜਿਹੜੀ ਸਾਡੀ ਸੀਗੀ, ਡਾਕਟਰ ਸੀਗੀ, ਉਹਦਾ ਬਲਾਤਕਾਰ ਕੇਸ ਕਰਕੇ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਹੀ ਹੈ। ਤਾਂ ਉਸ ਬੱਚੀ ਦਾ ਇੱਕ ਮੈਂ ਬਿਆਨ ਪੜ੍ਹ ਰਿਹਾ ਸੀਗਾ, ਕਿਸੇ ਮੈਡਮ ਨੇ ਲਿਖ ਕੇ ਭੇਜਿਆ, ਉਹਦੀ ਮਾਤਾ ਦਾ ਬਿਆਨ ਸੀਗਾ ਬੱਚੀ ਦਾ, ਵੀ ਜੇ ਇੱਥੇ ਅੱਜ ਖਾਲਸਾ ਭਿੰਡਰਾਂ ਵਾਲਾ ਹੁੰਦਾ ਜਾਂ ਕੋਈ ਗੁਰੂ ਦਾ ਸਿੱਖ ਖਾਲਸਾ ਇੱਥੇ ਹੁੰਦਾ ਤੇ ਮੇਰੀ ਬੱਚੀ ਦਾ ਕਦੀ ਇੱਥੇ ਕਤਲ ਨਹੀਂ ਸੀ ਹੋਣਾ।
ਸਤਿ ਸ਼੍ਰੀ ਅਕਾਲ। ਕੰਗਨਾ ਰਣੌਤ ਦਾ ਜਿਹੜਾ ਰਵੱਈਆ, ਹਾਲਾਂਕਿ ਦੇਖਿਆ ਜਾਵੇ ਤਾਂ ਫਿਲਮ ਨੂੰ ਲੈ ਕੇ ਤਾਂ ਲੋਕ ਇਤਰਾਜ਼ ਕਰ ਹੀ ਰਹੇ ਨੇ, ਪਰ ਉਸ ਤੋਂ ਬਾਅਦ ਜੇ ਦੇਖੀਏ ਤਾਂ ਇੱਕ ਇੰਟਰਵਿਊ ਆਉਂਦੀ ਆ, ਉਹ ਹੋਰ ਵੀ ਜ਼ਿਆਦਾ ਕਿਤੇ ਨਾ ਕਿਤੇ ਪੰਜਾਬ ਨੂੰ, ਕਿਸਾਨ ਨੂੰ, ਪੰਜਾਬ ਦੇ ਸਿੱਖਾਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਆ, ਤਾਂ ਕਿਹਾ ਜਾ ਸਕਦਾ ਕਿ ਇਹ ਪੂਰੇ ਐਪੀਸੋਡ ਦੇ ਵਿੱਚ ਹਜੇ ਤਾਂ ਆਇਆ ਟ੍ਰੇਲਰ ਆ, ਉਹਦੇ ਨਾਲ ਹੀ ਹੁਣ ਜਿਵੇਂ ਕਹੀਏ ਕਿ ਅੱਗੇ ਨੂੰ ਜਿੱਥੇ ਕਾਨੂੰਨੀ ਲੜਾਈ ਦੇ ਵਾਸਤੇ ਵੀ ਰਸਤੇ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ, ਤਾਂ ਦੂਜੇ ਪਾਸੇ ਇਹ ਵੀ ਹੈ ਕਿ ਲੋਕ ਆਪਣੇ ਆਪਣੇ ਤੌਰ 'ਤੇ ਵਿਰੋਧ ਜਤਾ ਰਹੇ ਨੇ। ਅੱਜ ਗੁਰਦੁਆਰਾ ਸੈਕਟਰ ਬਾਈ ਚੰਡੀਗੜ੍ਹ ਦੇ ਵਿੱਚ ਵੀ ਸਪੈਸ਼ਲ ਇਸੇ ਚੀਜ਼ ਨੂੰ ਲੈ ਕੇ ਮੁੱਦਾ ਬਣਿਆ, ਮੀਟਿੰਗ ਹੋਈ ਕਿ ਆਖਰ ਜੇਕਰ ਫਿਲਮ ਦੇ ਉੱਤੇ ਬੈਨ ਨਹੀਂ ਲੱਗਦਾ ਤਾਂ ਅੱਗੇ ਦੀ ਜਿਹੜੀ ਸਿੱਖ ਜਥੇਬੰਦੀਆਂ ਨੇ ਜਾਂ ਸਿੱਖ ਹਿਤੈਸ਼ੀ ਲੋਕ ਨੇ, ਉਹ ਕੀ ਸੋਚਦੇ ਨੇ। ਕਿਰਪਾਲ ਜੀ, ਮੀਟਿੰਗ ਕਰਨ ਦੀ ਲੋੜ ਪੈ ਗਈ, ਲੱਗਦਾ ਸੀ ਕਿਉਂਕਿ ਵਿਰੋਧ ਜਿਸ ਤਰ੍ਹਾਂ ਦੇ ਨਾਲ ਹੋ ਰਿਹਾ, ਤੁਹਾਨੂੰ ਲੱਗਦਾ ਨਹੀਂ ਵੀ ਫਿਲਮ ਨੂੰ ਲੈ ਕੇ ਸੈਂਸਰ ਬੋਰਡ ਜਾਂ ਸੈਂਟਰ ਗੌਰਮੈਂਟ, ਕਿਉਂਕਿ ਉਹਨਾਂ ਦੇ ਅੰਤਰਗਤ ਹੀ ਆਉਂਦਾ ਇਹ, ਤਾਂ ਸਰਕਾਰਾਂ ਇਹਦੇ ਤੇ ਐਕਸ਼ਨ ਲੈਣਗੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਗੱਲ ਇੱਦਾਂ ਆ ਜੀ ਵੀ ਜੋ ਟ੍ਰੇਲਰ ਦੇ ਵਿੱਚ ਦਿਖਾਇਆ ਗਿਆ ਸੰਤਾਂ ਬਾਰੇ, ਅਤੇ ਉਹ ਜੋ ਮਰਜ਼ੀ ਕਰਨ, ਪਰ ਅਸੀਂ ਇੱਕ ਸਿੱਖ ਪੰਥ ਨੂੰ ਬਿਲੋਂਗ ਕਰਦੇ ਹਾਂ। ਇਹ ਹਰ ਇੱਕ ਸਿੱਖ ਦਾ ਫਰਜ਼ ਬਣਦਾ ਵੀ ਜੇ ਸਾਡੇ ਪੰਥ ਨੂੰ ਕੋਈ ਗਲਤ ਪਾਸੇ ਲੈ ਕੇ ਜਾ ਰਿਹਾ, ਉਹ 'ਤੇ ਗਲਤ ਸ਼ਬਦਾਵਲੀ ਵਰਤ ਰਿਹਾ, ਅਤੇ ਹਰ ਇੱਕ ਸਿੱਖ ਨੂੰ ਖੜ੍ਹਾ ਹੋਣਾ ਚਾਹੀਦਾ।
ਹੂੰ ਪਰ ਇਹਦੇ 'ਚ ਜਿਵੇਂ ਦੇ ਨਾਲ ਮੇਨ ਜੀ ਹੁਣ ਚੀਜ਼ ਨੂੰ ਲੈ ਕੇ ਇਤਰਾਜ਼ ਕੀ ਹੈ ਵੀ ਜਿਹੜਾ ਉਹ ਟ੍ਰੇਲਰ ਆਇਆ, ਕੋਈ ਫਿਲਮ ਹਜੇ ਪੂਰੀ ਬਾਕੀ ਹੈ, ਇੱਕ ਟ੍ਰੇਲਰ ਦੇ ਇੱਕ ਸੀਨ ਨੂੰ ਲੈ ਕੇ ਜਦੋਂ ਐਡਾ ਵੱਡਾ ਵਿਵਾਦ ਖੜ੍ਹਾ ਹੋ ਗਿਆ, ਫਿਲਮ ਨੂੰ ਲੈ ਕੇ ਲੱਗਦਾ ਤੁਹਾਨੂੰ ਕਿ ਜੇਕਰ ਕੱਲ੍ਹ ਨੂੰ ਫਿਲਮ ਆਉਂਦੀ ਹੈ ਤਾਂ ਹੋਰ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ?
ਬਿਲਕੁਲ ਹੋ ਸਕਦੀਆਂ ਜੀ। ਜਿਹੜੀ ਇਹ ਫਿਲਮ, ਪਹਿਲੀ ਗੱਲ ਤਾਂ ਅਸੀਂ ਇਹ ਕੋਸ਼ਿਸ਼, ਅੱਜ ਅਸੀਂ ਮੀਟਿੰਗ ਕੀਤੀ ਹੈ, ਅਸੀਂ ਇਹ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਹੀ ਨਾ ਹੋਵੇ, ਕਿਉਂਕਿ ਇਹਦੇ ਰਿਲੀਜ਼ ਹੋਣ ਦੇ ਨਾਲ ਵਿਵਾਦ ਬੜੇ ਖੜ੍ਹੇ ਹੋਣੇ ਨੇ। ਆਪਸ ਦੇ ਵਿੱਚ ਹਿੰਦੂ ਸਿੱਖਾਂ ਦੇ ਵਿਵਾਦ ਖੜ੍ਹੇ ਹੋ ਸਕਦੇ ਨੇ। ਅਤੇ ਇਹ ਜਿਹੜੀ ਬੀਬੀ ਕੰਗਣਾ ਹੈਗੀ ਹੈ, ਇਹ ਤਾਂ ਸ਼ੁਰੂ ਤੋਂ ਹੀ ਕੰਮ ਇਹ ਰਿਹਾ ਹੈਗਾ ਜੀ। ਇਹਨੇ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਹੀ ਰਹੀ ਹੈ। ਦੇਖੋ, ਕਿਸਾਨੀ ਅੰਦੋਲਨ ਦੇ ਦੌਰਾਨ ਤਾਂ ਇਹਨੇ ਬੀਬੀਆਂ ਨੂੰ ਗਲਤ ਬੋਲਿਆ, ਸਿੱਖਾਂ ਨੂੰ ਗਲਤ ਬੋਲਿਆ ਵੀ ਅੱਤਵਾਦੀ ਨੇ ਅਤੇ ਇਹ ਵੱਖਵਾਦੀ ਨੇ। ਪਰ ਮੈਂ ਇਹਨੂੰ ਦੱਸਣਾ ਚਾਹੁੰਦਾ, ਜਿਹੜਾ ਸਿੱਖਾਂ ਦਾ ਨੇ ਕਿਰਦਾਰ ਦਿਖਾਇਆ ਨਾ, ਕਿਰਦਾਰ ਕੀ ਆ, ਸਿੱਖ ਕੀ ਨੇ? ਸਿੱਖ ਉਹ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਲੰਗਰ ਲਾਇਆ, ਸਿੱਖ ਉਹ ਨੇ ਜਿਨ੍ਹਾਂ ਨੇ ਆਕਸੀਜਨ ਦੇ ਤੱਕ ਲੰਗਰ ਲਾਏ ਨੇ। ਇਹ ਸਿੱਖਾਂ ਦਾ ਕਿਰਦਾਰ ਹੈ। ਜੋ ਤੂੰ ਕਿਰਦਾਰ ਦਿਖਾ ਰਹੀ ਹੈ, ਉਹ ਕਿਰਦਾਰ ਬਿਲਕੁਲ ਗਲਤ ਦਿਖਾ ਰਹੀ ਹੈ। ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ। ਅਗਰ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰੂਗੀ, ਇੱਕ ਵਾਰ ਇੱਕ ਵਾਰੀ ਇਹਨੇ ਫਲ ਭੁਗਤ ਲਿਆ, ਕਿਉਂਕਿ ਕਿਸਾਨਾਂ ਬਾਰੇ ਗਲਤ ਬੋਲੀ ਸੀ ਨਾ, ਭਾਜੀ ਮੁੜ ਗਈ ਨਾ, ਥੱਪੜ ਏਅਰਪੋਰਟ 'ਤੇ ਪਿਆ। ਜੇ ਹੁਣ ਇਹ ਦੁਬਾਰਾ ਕੁਛ ਇੱਦਾਂ ਕਰਨ ਦੀ ਕੋਸ਼ਿਸ਼ ਕਰੇਗੀ, ਫਿਰ ਸਿੱਖ ਕੌਮ ਪਿੱਛੇ ਨਹੀਂ ਹਟੂਗੀ।
ਪਰ ਇਹਦੇ 'ਚ ਦੇਖੀਏ, ਉਦੋਂ ਬਾਅਦ ਵੀ ਇੱਕ ਇੰਟਰਵਿਊ ਵੀ ਆਈ ਆ, ਉਹਨਾਂ ਨੇ ਤਾਂ ਇੱਥੇ ਤੱਕ ਕਿਹਾ, ਕਹਿੰਦੇ ਵੀ ਕਿਸਾਨ ਜਿਸ ਹਾਲਾਤ 'ਤੇ ਚੱਲੇ ਸੀਗੇ ਤੇ ਜਿਹੜੀ ਪਲੈਨਿੰਗ ਕਰਕੇ ਚੱਲੇ ਸੀ, ਉਹਦੇ ਹਿਸਾਬ ਦੇ ਨਾਲ ਇਹ ਹੈ ਵੀ ਉਹਦੇ ਵਿੱਚ ਕਹਿੰਦੀ ਗਲਤ ਲੋਕ ਸੀਗੇ ਤੇ ਉਹਦੀ ਪਲੈਨਿੰਗ ਇਹ ਕਰਕੇ ਚੱਲੇ ਵੀ ਜਦੋਂ ਰੇਪ ਤੱਕ ਦੀਆਂ ਘਟਨਾਵਾਂ ਆਈਆਂ, ਲੋਕਾਂ ਨੂੰ ਮਾਰ ਕੇ ਟੰਗ ਦਿੱਤਾ ਗਿਆ, ਜਿਹੜਾ ਇੰਸੀਡੈਂਟ ਹੋਇਆ ਸੀ ਉਹਦਾ ਜ਼ਿਕਰ ਉਹਨੇ ਕਰਿਆ ਕਿ ਜੇਕਰ ਸਰਕਾਰ ਜਲਦੀ ਫੈਸਲਾ ਨਾ ਲੈਂਦੀ ਤਾਂ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ।
ਸੋਚ ਗਲਤ ਹੈ ਜੀ, ਉਹਦੀ ਸੋਚ ਗਲਤ ਹੈ। ਤੁਸੀਂ ਕਿਸੇ ਬੰਦੇ ਦੀ ਸੋਚ ਨਹੀਂ ਬਦਲ ਸਕਦੇ। ਕਿਸਾਨ ਕਿੰਨੀ ਦੇਰ ਬੈਠੇ ਰਹੇ, ਕੋਈ ਇਹੋ ਜਿਹਾ ਇੰਸੀਡੈਂਟ ਉੱਥੇ ਹੋਇਆ ਹੀ ਨਹੀਂ। ਕੋਈ ਰੇਪ ਦੀ ਖਬਰ ਆਈ ਹੈ? ਕੋਈ ਇੰਨੇ ਅਸੀਂ ਖੜ੍ਹੇ ਹਾਂ, ਇੱਕ ਜਣਾ ਦੱਸ ਦੇ। ਇਹ ਸਿਰਫ ਜਾਣ ਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੋਈ ਰੇਪ ਦੀ ਕੋ ਉਹ ਨਹੀਂ ਆਈ ਹੈ। ਸਿੱਖਾਂ ਦਾ ਇਹ ਹੈ ਵੀ ਸਿੱਖਾਂ ਨੂੰ ਆਪਣਾ ਪੰਥ ਗ੍ਰੰਥ ਸਭ ਤੋਂ ਜ਼ਿਆਦਾ ਪਿਆਰਾ ਹੈ। ਅਗਰ ਸਾਡੇ ਪੰਥ ਨੂੰ ਕੋਈ ਠੇਸ ਪਹੁੰਚਾਊਗਾ, ਸਾਡੇ ਗ੍ਰੰਥ ਨੂੰ ਕੋਈ ਠੇਸ ਪਹੁੰਚਾਊਗਾ, ਤੇ ਸਿੱਖ ਉਹਨੂੰ ਬਰਦਾਸ਼ਤ ਨਹੀਂ ਕਰਨਗੇ। ਅਗਰ ਸਿੱਖਾਂ ਨੇ ਉੱਥੇ ਟੰਗਿਆ ਵੀ ਹੈ ਨਾ, ਤੇ ਉਹਨੇ ਉੱਥੇ ਬੇਅਦਬੀ ਕੀਤੀ ਹੈ ਤੇ ਨਿਹੰਗ ਸਿੰਘਾਂ ਨੇ ਉਹਨੂੰ ਮਾਰ ਕੇ ਟੰਗਣ ਨੂੰ ਸਜ਼ਾ ਦਿੱਤੀ ਹੈ।
ਪਰ ਇਹਦੇ 'ਚ ਲੱਗਦਾ ਭਾਈ ਸਾਹਿਬ ਤੁਹਾਨੂੰ ਕਿ ਆਮ ਸਿੱਖ ਕੀ ਇਸ ਚੀਜ਼ ਨੂੰ ਲੈ ਕੇ ਸੋਚਦਾ ਵੀ ਫਿਲਮ ਦਾ ਨਜ਼ਰੀਆ ਗਲਤ ਹੋਣਾ ਜਾਂ ਕੰਗਨਾ ਨੂੰ ਲੈ ਕੇ ਵਿਵਾਦ ਆ, ਦੋਨੇ ਚੀਜ਼ਾਂ ਕੋਈ ਫਰਕ ਹੈ ਵੀ ਕੰਗਨਾ ਦੇ ਨੂੰ ਲੈ ਕੇ ਜਿਵੇਂ ਵਾਰੀ-ਵਾਰੀ ਟਾਰਗੇਟ ਕਰਿਆ ਜਾਂਦਾ ਵੀ ਕੰਗਨਾ ਦੀ ਸ਼ਬਦਾਵਲੀ, ਕੰਗਨਾ ਦਾ ਰਵੱਈਆ, ਜਾਂ ਇਹ ਹੈ ਵੀ ਚਲੋ ਇੱਕ ਫਿਲਮ ਆਈ, ਫਿਲਮਾਂ ਦੇ ਵਿੱਚ ਜਿਵੇਂ ਪਹਿਲਾਂ ਵੀ ਕਈਆਂ ਦੇ ਵਿਵਾਦ ਰਹੇ ਨੇ, ਉਦੋਂ ਬਾਅਦ 'ਚ ਕਈ ਫਿਲਮਾਂ ਰਿਲੀਜ਼ ਨਹੀਂ ਵੀ ਹੋਈਆਂ ਹੈਗੀਆਂ ਨੇ, ਵੀ ਜਾਂ ਇਹ ਉਸੇ ਤਰ੍ਹਾਂ ਦੇ ਨਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਜਿਹੜੀ ਹੈਗੀ ਹੈ, ਸ਼ੁਰੂ ਤੋਂ ਹੀ ਵਿਵਾਦ ਪੈਦਾ ਕਰਦੀ ਆ ਰਹੀ ਹੈ। ਸਾਨੂੰ ਕੰਗਣਾ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਲੇਕਿਨ ਜਦੋਂ ਸਿੱਖ ਪੰਥ ਨੂੰ ਜਾਂ ਸਾਡੇ ਸਿੱਖੀ ਨੂੰ ਵਿਗਾੜ ਕੇ ਪੇਸ਼ ਕਰ ਰਹੀ ਹੈ, ਅੱਜ ਉਹ ਪੇਸ਼ ਕਰ ਰਹੀ, ਕੱਲ੍ਹ ਆਉਣ ਵਾਲੇ ਬੱਚੇ ਸਾਡੇ ਜਿਹੜੇ ਨੇ ਉਹ ਇਸ ਗੱਲ ਤੋਂ ਉਲਟ ਹੋ ਜਾਣਗੇ, ਪਲਟ ਜਾਣਗੇ। ਜਿਵੇਂ ਹੁਣ ਭਾਈ ਸਾਹਿਬ ਜੀ ਨੇ, ਕਿਰਪਾਲ ਸਿੰਘ ਜੀ ਨੇ ਗੱਲ ਕੀਤੀ ਹੈ, ਆਪ ਜੀ ਨੂੰ ਪਤਾ ਹੋਵੇਗਾ ਜਿਹੜਾ ਹੁਣੇ ਪਿੱਛੇ ਕਲਕੱਤੇ ਇੱਕ ਮੈਡਮ ਨੂੰ, ਬੱਚੀ ਜਿਹੜੀ ਸਾਡੀ ਸੀਗੀ, ਡਾਕਟਰ ਸੀਗੀ, ਉਹਦਾ ਬਲਾਤਕਾਰ ਕੇਸ ਕਰਕੇ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਹੀ ਹੈ।
ਤਾਂ ਉਸ ਬੱਚੀ ਦਾ ਇੱਕ ਮੈਂ ਬਿਆਨ ਪੜ੍ਹ ਰਿਹਾ ਸੀਗਾ, ਕਿਸੇ ਮੈਡਮ ਨੇ ਲਿਖ ਕੇ ਭੇਜਿਆ, ਉਹਦੀ ਮਾਤਾ ਦਾ ਬਿਆਨ ਸੀਗਾ ਬੱਚੀ ਦਾ, ਵੀ ਜੇ ਤੇ ਅੱਜ ਖਾਲਸਾ ਭਿੰਡਰਾਂ ਵਾਲਾ ਹੁੰਦਾ ਜਾਂ ਕੋਈ ਗੁਰੂ ਦਾ ਸਿੱਖ ਖਾਲਸਾ ਇੱਥੇ ਹੁੰਦਾ ਤੇ ਮੇਰੀ ਬੱਚੀ ਦਾ ਕਦੀ ਇੱਥੇ ਕਤਲ ਨਹੀਂ ਸੀ ਹੋਣਾ। ਇਹ ਅਸੀਂ ਨਹੀਂ ਬੋਲ ਰਹੇ, ਇਹ ਕਲਕੱਤੇ ਦੀ ਧਰਤੀ ਬੋਲਦੀ ਹੈ। ਇਹ ਅਸੀਂ ਨਹੀਂ ਬੋਲਦੇ, ਸਾਰੀ ਕਾਇਨਾਤ ਦੀ ਧਰਤੀ ਬੋਲਦੀ ਵੀ ਸਿੱਖ ਕੀ ਨੇ। ਇਹ ਸਭ ਕੁਝ ਤੁਹਾਡੇ ਸਾਹਮਣੇ ਨੇ। ਬਾਕੀ ਰਹਿ ਗਈ ਖਾਲਸਾ, ਸਾਡੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮੈਂ ਉਸ ਟਕਸਾਲ ਦਾ ਵਿਦਿਆਰਥੀ ਵੀ ਹਾਂ, ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਹਾਂ ਇੱਕ ਵਿਦਿਆਰਥੀ ਹੋਣ ਨਾਤੇ। ਪਰ ਖਾਲਸਾ ਭਿੰਡਰਾਂ ਵਾਲਿਆਂ ਦੇ ਅੱਜ ਤੱਕ ਕੋਈ ਕੇਸ ਐਸਾ ਹੈ ਜਿਹੜਾ ਕੋਰਟ ਦੇ ਵਿੱਚ ਦਰਜ ਹੋਇਆ ਹੋਵੇ ਉਹਨਾਂ ਦੇ ਖਿਲਾਫ, ਕਿਸੇ ਧੀ ਭੈਣ ਦੇ ਖਿਲਾਫ ਜਾਂ ਐਨੀ ਕੁਛ ਵੀ ਹੋਵੇ? ਪਰ ਖਾਲਸਾ ਜੀ ਦਾ ਜਿਹੜਾ ਐਤਕੀ ਫਿਲਮ ਦੇ ਵਿੱਚ ਇਸ ਮੈਡਮ ਨੇ ਸਾਡਾ ਕਿਰਦਾਰ ਵਿਗਾੜਿਆ ਜਾ ਰਿਹਾ, ਇਹ ਉਹ ਜਾਣ ਬੁੱਝ ਕੇ ਗਲਤੀ ਕਰ ਰਹੀ ਹੈ, ਸਾਨੂੰ ਆਪਸ 'ਚ ਭਾਈਚਾਰੇ ਨੂੰ ਤੋੜਨ ਵਾਸਤੇ ਕਰ ਰਹੀ ਹੈ।
ਅੱਜ ਤੱਕ ਜਿੰਨਾ ਹੁਣ ਤੱਕ ਜੀ ਪੁਰਾਣੀਆਂ ਕਿਤਾਬਾਂ ਵੀ ਜਿੰਨੀਆਂ ਆਈਆਂ ਜਾਂ ਪੁਰਾਣੇ ਉਹਨਾਂ ਦੇ ਜਿਹੜੇ ਸਾਥੀ ਵੀ ਰਹੇ, ਚਲੋ ਤੁਸੀਂ ਉਸ ਟਕਸਾਲ ਦੇ ਅੱਗੇ ਵਿਦਿਆਰਥੀ ਹੋਗੇ, ਉਹਦੇ ਵਿੱਚ ਜ਼ਿਕਰ ਹਮੇਸ਼ਾ ਆਇਆ, ਕਹਿੰਦੇ ਵੀ ਜਿਹੜੀ ਇੱਕ ਉਹਨਾਂ ਦਾ ਡਾਇਲੋਗ ਦਿਖਾਇਆ ਵੀ ਤੁਹਾਨੂੰ ਵੋਟਾਂ ਚਾਹੀਦੀਆਂ, ਸਾਨੂੰ ਖਾਲਿਸਤਾਨ ਚਾਹੀਦਾ, ਵੀ ਆਪਦੇ ਤੌਰ 'ਤੇ ਤਾਂ ਉਹਨਾਂ ਨੇ ਕਦੇ ਮੰਗ ਰੱਖੀ ਨਹੀਂ ਸੀ।
ਨਹੀਂ, ਖਾਲਸਾ ਜੀ ਨੇ ਐਸੀ ਅੱਜ ਕੱਲ੍ਹ ਵੋਟ ਦੀ ਗੱਲ ਹੀ ਨਹੀਂ ਕੀਤੀ ਕਿਤੇ ਵੀ। ਖਾਲਸਾ ਜੀ ਦੇ ਮੈਂ ਬਹੁਤ ਚੰਗੀ ਤਰ੍ਹਾਂ ਇਤਿਹਾਸ ਤੋਂ ਜਾਣੂ ਹਾਂ, ਐਸਾ ਖਾਲਸਾ ਜੀ ਨੇ ਕਦੀ ਆਪਣੇ ਲਈ ਗੱਲ ਕੀਤੀ ਹੋਈ ਨਹੀਂ ਸੀਗੀ। ਉਹਨੇ ਖਾਲਸਾ ਰਾਜ ਦੀ ਗੱਲ ਆਈ ਤੇ ਅੱਜ ਖਾਲਸਾ ਰਾਜ ਸੰਗਤ ਮੰਗ ਰਹੀ ਹੈ, ਅਸੀਂ ਨਹੀਂ ਮੰਗ ਰਹੇ। ਕਲਕੱਤੇ ਤੋਂ ਆਵਾਜ਼ ਆ ਰਹੀ ਹੈ ਨਾ, ਜੇ ਅੱਜ ਖਾਲਸਾ ਕਿਤੇ ਹੁੰਦਾ ਜਾਂ ਗੁਰੂ ਦੇ ਪਾਤਸ਼ਾਹ ਦਸਤਾਰ ਵਾਲਾ ਸਿੰਘ ਹੁੰਦਾ ਤੇ ਬੱਚੀ ਦਾ ਰੇਪ ਹੋਣਾ ਹੀ ਨਹੀਂ ਸੀਗਾ। ਇਹਦਾ ਮਤਲਬ ਵੀ ਧਰਤੀ ਆਵਾਜ਼ ਮੰਗ ਰਹੀ ਹੈ, ਅਸੀਂ ਲੋਕ ਨਹੀਂ ਮੰਗ ਰਹੇ, ਧਰਤੀ ਇਹ ਪੁਕਾਰੇ ਕਰਦੀ ਹੈ। ਇਸ ਤਰ੍ਹਾਂ ਤਰ੍ਹਾਂ ਖਾਲਸਾ ਜੀ ਨੇ ਪੁਕਾਰ ਕੀਤੀ ਸੀਗੀ ਵੀ ਸੱਚ ਹੱਕ ਤੇ ਪਹਿਰਾ ਲਾਣਾ, ਉਹਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਕੋਈ ਹਿੰਦੂ ਹੈ ਜਾਂ ਮੁਸਲਮਾਨ ਹੈ, ਸਾਰੀਆਂ ਧੀਆਂ ਭੈਣਾਂ ਨੂੰ ਉਹਨੇ ਬੜੀ ਹਿਫਾਜ਼ਤ ਦੇ ਨਾਲ ਬੜਾ ਪਿਆਰ ਦਿੱਤਾ ਹੈ। ਤੁਸੀਂ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੋ, ਖਾਲਸਾ ਜੀ ਦੀ ਐਸੀ ਕੋਈ ਵੀ ਰਿਪੋਰਟ ਨਹੀਂ ਹੈ ਜਿਹੜੀ ਕਿਸੇ ਧਰਮ ਦੇ ਜਾਂ ਕਿਸੇ ਦੇ ਖਿਲਾਫ ਅੱਜ ਤੱਕ ਹੋਈ ਹੋਵੇ।
ਤੇ ਹੁਣ ਕਿਰਪਾਲ ਜੀ, ਅੱਗੇ ਦਾ ਕੀ ਤੁਸੀਂ ਅੱਜ ਮੀਟਿੰਗ ਕਰੀ ਹੈ, ਤਮਾਮ ਕਰੀ ਹੋਣੀ ਆਪਸ 'ਚ ਗੱਲਬਾਤ, ਕੀ ਅੱਗੇ ਦਾ ਕੀ ਰੂਟ ਪਲਾਨ ਲੈ ਕੇ ਚੱਲੇ ਹੋ?
ਦੇਖੋ, ਅੱਜ ਸਿੱਖ ਯੂਥ ਚੰਡੀਗੜ੍ਹ ਦੀ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ ਅਸੀਂ ਇਹ ਫੈਸਲਾ ਲਿਆ ਵੀ ਅਠਾਈ ਤਰੀਕ ਨੂੰ ਇੱਥੋਂ ਇੱਕ ਰੋਸ ਮਾਰਚ ਕੱਢਿਆ ਜਾਊਗਾ। ਉਹ ਬਾਈ ਸੈਕਟਰ ਦੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਊਗਾ ਸ਼ਾਮ ਨੂੰ ਚਾਰ ਵਜੇ ਅਤੇ ਸੈਕਟਰ ਸਤਾਰਾਂ ਪਲਾਜ਼ਾ ਜਾ ਕੇ ਸਮਾਪਤੀ ਹੋਊਗੀ। ਅਤੇ ਉਨੱਤੀ ਤਰੀਕ ਨੂੰ ਅਸੀਂ ਡੀ ਸੀ ਸਾਹਿਬ ਨੂੰ ਅਤੇ ਐਸ ਐਸ ਪੀ ਮੈਡਮ ਨੂੰ ਮੰਗ ਪੱਤਰ ਦੇਵਾਂਗੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਨਾਲ ਬਹੁਤ ਵੱਡੇ ਵਿਵਾਦ ਖੜ੍ਹੇ ਹੋ ਸਕਦੇ ਨੇ, ਵੀ ਇਹ ਫਿਲਮ ਰਿਲੀਜ਼ ਹੀ ਨਹੀਂ ਹੋਣੀ ਚਾਹੀਦੀ। ਅਗਰ ਇਹ ਫਿਲਮ ਕੱਲ੍ਹ ਨੂੰ ਰਿਲੀਜ਼ ਹੁੰਦੀ ਹੈ ਅਤੇ ਉਦੋਂ ਕੁਛ ਵੀ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਅਤੇ ਆਪਣੇ ਸ਼ਹਿਰ ਦੇ ਐਡਮਿਨਿਸਟ੍ਰੇਸ਼ਨ ਹੋਊਗੀ।
ਖੈਰ ਦੇਖਿਆ ਜਾਵੇ, ਕਿਉਂਕਿ ਵਿਵਾਦ ਜਦੋਂ ਕਿਸੇ ਚੀਜ਼ ਨੂੰ ਲੈ ਕੇ ਹੁੰਦਾ ਤਾਂ ਉਹਦਾ ਜ਼ਾਹਿਰ ਤੌਰ 'ਤੇ ਇਹ ਹੁੰਦਾ ਮਕਸਦ ਕਿ ਜਿਹੜਾ ਬਾਕੀ ਥਾਵੇਂ ਪੀਸ ਹੈ ਉਹ ਕਿਸੇ ਤਰ੍ਹਾਂ ਦੇ ਨਾਲ ਡਿਸਟਰਬ ਨਾ ਹੋਵੇ। ਚੰਡੀਗੜ੍ਹ ਦੀ ਗੱਲ ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਮੈਮੋਰੰਡਮ ਵੀ ਪਹਿਲਾਂ ਉਹਨਾਂ ਨੂੰ ਦੇਵਾਂਗੇ ਕਿ ਤਾਂ ਕਿ ਕੱਲ੍ਹ ਨੂੰ ਫਿਲਮ ਹੈ ਜਿਹੜੀ ਰਿਲੀਜ਼ ਨਾ ਹੋ ਸਕੇ। ਦੂਜੇ ਪਾਸੇ ਰਹੀ ਗੱਲ ਵਿਵਾਦ ਸਭ ਤੌਰ 'ਤੇ ਕਿਤੇ ਨਾ ਕਿਤੇ ਲੈ ਕੇ ਇਸ ਚੀਜ਼ ਨੂੰ ਕਹਿ ਕੇ ਵੀ ਹੈ ਵੀ ਆਖਰ ਕੰਗਨਾ ਨਾਲ ਕੋਈ ਕਿਸੇ ਦਾ ਵਿਵਾਦ ਨਹੀਂ ਗਾ ਹੈਗਾ, ਬਲਕਿ ਜਿਹੜੀ ਸ਼ਬਦਾਵਲੀ ਤੇ ਜਿਹੜਾ ਰਵੱਈਆ ਅਪਣਾਇਆ ਜਾਂਦਾ ਉਹ ਜ਼ਰੂਰ ਕਿਤੇ ਨਾ ਕਿਤੇ ਇਤਰਾਜ਼ਯੋਗ ਹੈ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, Chandigarh.